ਸਤਿ ਸ਼੍ਰੀ ਅਕਾਲ ਜੀ, ਮੈਂ Aafrin by Kimmi and Mani ਤੇ ਤੁਹਾਡਾ ਸਵਾਗਤ ਕਰਦੀ ਹਾਂ। ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਫਿਰ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਕਿ ਆਪਣੇ Tie &dye ਦੇ ਸੂਟਸ ਹੋਣਗੇ। ਕੁਝ ਕੁ ਸੂਟਸ ਆਪਣੇ ਹੈਗੇ ਆ ਜਿਵੇਂ ਬੈਂਬਰ ਜਾਰਜਟ ਤੇ ਬਣੇ ਹੋਏ ਹੈ, ਔਰਗੈਂਜ਼ਾ ਤੇ ਤੇ ਟੈਬੀ ਲਾਈਨਿੰਗ ਤੇ, ਤੇ ਕੁਝ ਕੁ ਸੂਟ ਆਪਣੇ ਕਾਟਨ ਤੇ ਨੇ। ਬਾਕੀ ਤੁਸੀਂ ਜੇ ਤੁਹਾਨੂੰ ਉਹਨਾਂ ਵਿੱਚੋਂ ਕੋਈ ਸੂਟ ਪਸੰਦ ਆਉਂਦਾ ਹੈ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ ਸਕਰੀਨ ਦੇ ਉੱਤੇ ਜਿਹੜਾ ਨੰਬਰ ਦਿੱਤਾ ਹੋਇਆ ਉਹਦੇ ਤੇ ਕੰਟੈਕਟ ਕਰ ਸਕਦੇ ਹੋ, ਜਾਂ ਤੁਸੀਂ ਆਪਣੇ ਅਕੋਰਡਿੰਗ ਵੀ ਜੇ ਕੋਈ ਸੂਟ ਕਸਟਮਾਈਜ਼ ਕਰਵਾਉਣਾ ਹੈ ਤਾਂ ਉਹ ਵੀ ਤੁਸੀਂ ਕਰਵਾ ਸਕਦੇ ਹੋ। ਜਿਵੇਂ ਕਿ ਅੱਜ ਮੈਂ ਵੀ Tie &dye ਦਾ ਸੂਟ ਵੀਅਰ ਕੀਤਾ ਹੋਇਆ, ਕਾਟਨ ਦਾ ਪ੍ਰਿੰਟਡ ਸ਼ਰਟ ਹੈ, ਨਾਲ ਇਸ ਦੇ Tie &dye ਦੀ ਬਾਟਮ ਰਹੇਗੀ ਤੇ ਨਾਲ ਹੀ ਕਾਟਨ ਦਾ Tie &dye ਦਾ ਦੁਪੱਟਾ। ਆਪਾਂ ਦੁਪੱਟੇ ਨੂੰ ਲੈਸ ਨਾਲ ਡਿਜ਼ਾਈਨ ਕਰ ਸਕਦੇ ਹਾਂ ਤੇ ਸੂਟ ਨੂੰ ਵੀ ਆਪਾਂ ਲੈਸ ਦੇ ਨਾਲ ਡਿਜ਼ਾਈਨ ਕਰ ਸਕਦੇ ਹਾਂ। ਆਓ ਜੀ, ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ, Tie &dye ਦੇ ਸੂਟਸ ਦਿਖਾਉਂਦੇ ਹਾਂ ਤੁਹਾਨੂੰ। ਹਾਂਜੀ, ਇਹ ਜੀ ਆਪਣਾ ਅੱਜ ਦਾ ਪਹਿਲਾ ਸੂਟ, ਬਹੁਤ ਹੀ ਸੋਹਣਾ ਸਟੱਫ ਹੈ, ਫਾਈਨ ਕੁਆਲਿਟੀ ਔਰਗੈਂਜ਼ਾ ਦਾ ਸੂਟ ਰਹੇਗਾ Tie &dye ਦਾ। ਸ਼ਰਟ ਤੇ ਦੁਪੱਟਾ ਹੈ ਜਿਹੜਾ ਉਹ ਸੇਮ ਰਹੇਗਾ। ਬਹੁਤ ਹੀ ਸੋਹਣਾ ਕੰਟਰਾਸਟ ਕੀਤਾ ਹੈ ਲੈਮਨ ਤੇ ਡਾਰਕ ਬਲੂ, ਲਾਈਟ ਬਲੂ ਦੇ ਨਾਲ। ਦੁਪੱਟਾ ਤੇ ਸ਼ਰਟ ਸੇਮ ਰਹਿਣਗੇ, ਪਲੇਨ ਇਸ ਦੇ ਨਾਲ ਮੈਚਿੰਗ ਬਾਟਮ ਹੈ ਤੇ ਆਪਣੇ ਸੂਟ ਦਾ ਪ੍ਰਾਈਸ ਰਹੇਗਾ ਜੀ 1650। ਨੈਕਸਟ ਕਲਰ ਇਹ ਹੈ, ਇਹਦਾ ਕੰਟਰਾਸਟ ਵੀ ਬਹੁਤ ਸੋਹਣਾ ਹੈ, ਲਾਈਟ ਪਿੰਕ ਦੇ ਨਾਲ। ਦੁਪੱਟਾ ਤੇ ਸ਼ਰਟ ਇਸ ਦੀ ਸੇਮ ਹੈ। ਅਗਰ ਤੁਸੀਂ ਇਹਦਾ ਦੁਪੱਟਾ ਚੇਂਜ ਕਰਾਉਣਾ ਚਾਹੁੰਦੇ ਹੋ ਕਿਸੇ ਹੋਰ ਸਟੱਫ ਦੇ ਵਿੱਚ ਤਾਂ ਉਹ ਵੀ ਹੋ ਜਾਏਗਾ। ਪਲੇਨ ਇਸ ਦੇ ਨਾਲ ਲੈਮਨ ਕਲਰ ਦੀ ਬਾਟਮ ਹੈ। ਪਿੰਕ, ਗ੍ਰੀਨ ਤੇ ਲੈਮਨ ਦਾ ਬਹੁਤ ਹੀ ਸੋਹਣਾ ਜਿਹਾ ਕੰਟਰਾਸਟ ਹੈ ਤੇ ਆਪਣਾ ਇਹਦਾ ਪ੍ਰਾਈਸ ਵੀ ਰਹੇਗਾ ਜੀ 1650। ਨੈਕਸਟ ਆਪਣੇ ਕੋਲ ਇਹ ਵਾਲਾ ਹੈ ਬੈਂਬਰ ਜੋਰਜੱਟ ਦੇ ਵਿੱਚ। ਬਹੁਤ ਹੀ ਸੋਹਣਾ Tie &dye ਹੈ, ਕੰਟਰਾਸਟ ਬਹੁਤ ਵਧੀਆ ਹੈ। ਕਾਫੀ ਬੁਟੀਕਸ ਨੇ ਜਿਹੜੇ ਕਿ ਇਹਨਾਂ ਦੇ ਨਾਲ ਦੂਸਰਾ ਟੈਬੀ ਲਾਈਨਿੰਗ ਦੇ ਦੁਪੱਟੇ ਦੇ ਨਾਲ ਵੀ ਸੇਲ ਕਰ ਰਹੇ ਹੈ, ਬਟ ਆਪਣਾ ਜਿਹੜਾ ਦੁਪੱਟਾ ਉਹ ਸੇਮ ਸਟੱਫ ਦਾ ਹੀ ਰਹੇਗਾ। ਬੈਂਬਰ ਜੋਰਜੱਟ ਦੀ ਸ਼ਰਟ ਹੈ ਤੇ ਬੈਂਬਰ ਜੋਰਜੱਟ ਦਾ ਹੀ ਦੁਪੱਟਾ ਹੈ। ਤੁਸੀਂ ਅਗਰ ਇਹਨਾਂ ਤੇ ਵਰਕ ਕਰਾਉਣਾ ਚਾਹੁੰਦੇ ਹੋ ਤਾਂ ਵਰਕ ਵੀ ਹੋ ਜਾਏਗਾ ਤੇ ਆਪਣਾ ਇਹਦਾ ਪ੍ਰਾਈਸ ਰਹੇਗਾ ਜੀ 1600।
ਦੋ ਤਿੰਨ ਕਲਰ ਨੇ ਆਪਣੇ ਕੋਲ ਇਹਦੇ ਬੈਂਬਰ ਜੋਰਜਟ ਦੇ ਵਿੱਚ। ਬਹੁਤ ਹੀ ਫਾਈਨ ਕੁਆਲਿਟੀ ਹੈ, ਕਲਰ ਕੰਟਰਾਸਟ ਬਹੁਤ ਸੋਹਣੇ ਹੈ। ਤੁਸੀਂ ਆਪਣੇ ਅਕੋਰਡਿੰਗ ਵੀ ਕਸਟਮਾਈਜ਼ ਕਰਵਾ ਸਕਦੇ ਹੋ, Tie &dye ਕਰਵਾ ਸਕਦੇ ਹੋ ਕਿਸੇ ਵੀ ਸਟੱਫ ਦੇ ਉੱਪਰ। ਇਸ ਦੇ ਨਾਲ ਬਾਟਮ ਹੈ, ਪੀਚ ਕਲਰ ਦੀ ਬਾਟਮ ਤੇ ਗ੍ਰੀਨ ਪੀਚ ਦਾ ਬਹੁਤ ਹੀ ਸੋਹਣਾ ਕੰਟਰਾਸਟ ਹੈ। ਇਹ ਬੈਂਬਰ ਜੋਰਜਟ ਵਾਲੇ ਦਾ ਪ੍ਰਾਈਸ ਰਹੇਗਾ ਜੀ 1600 ਰੁਪਏ। ਨੈਕਸਟ ਆਪਣਾ ਫਿਰ ਔਰਗੈਂਜ਼ਾ ਦੇ ਵਿੱਚ ਹੀ ਹੈ। ਸ਼ਰਟ ਤੇ ਦੁਪੱਟਾ ਸੇਮ, ਬਹੁਤ ਹੀ ਪਿਆਰੀ ਪੀਚ ਕਲਰ ਦੀ ਬਾਟਮ ਹੈ। ਅਗਰ ਤੁਸੀਂ ਇਹਦੇ ਨਾਲ ਪਰਪਲ ਬਾਟਮ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਮਿਲ ਜੇਗੀ, ਅਦਰਵਾਈਜ਼ ਪੀਚ ਬਹੁਤ ਹੀ ਸੋਹਣੀ ਲੱਗ ਰਹੀ ਹੈ। ਤੇ ਇਹਦਾ ਪ੍ਰਾਈਸ ਰਹੇਗਾ ਜੀ 1650। ਨੈਕਸਟ ਆਪਣੇ ਕੋਲ ਇਹ ਕਲਰ ਹੈ ਬੇਬੀ ਪਿੰਕ, ਬਹੁਤ ਹੀ ਸੋਹਣਾ ਇਹਦੇ ਵਿੱਚ ਕੰਟਰਾਸਟ ਹੈ ਸਕਾਈ ਬਲੂ ਦਾ ਤੇ ਥੋੜਾ ਡਾਰਕ ਪਿੰਕ ਦਾ। ਨਾਲ ਇਸ ਦੇ ਪਲੇਨ ਬਾਟਮ ਰਹੇਗੀ। ਤੁਸੀਂ ਬਾਟਮ ਤੇ ਐਮਬ੍ਰੋਇਡਰੀ ਜਾਂ ਸ਼ਰਟ ਤੇ ਜਿਵੇਂ ਵੀ ਤੁਸੀਂ ਚਾਹੁੰਦੇ ਹੋ ਉਵੇਂ ਕਸਟਮਾਈਜ਼ ਹੋ ਜਾਊਗਾ। ਤੇ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਂਦਾ, ਉਹਦਾ ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਦੇ ਸਕਦੇ ਹੋ। ਨੈਕਸਟ, ਹਾਂਜੀ, ਇਹ ਕਲਰ ਤਾਂ ਬਹੁਤ ਸੋਹਣਾ ਹੈ, ਗ੍ਰੀਨ ਕਲਰ ਦਾ ਸੂਟ ਹੈ Tie &dye ਦਾ। ਤੁਸੀਂ ਆਪਣੇ ਅਕੋਰਡਿੰਗ ਵੀ ਇਸ ਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਅਗਰ ਤੁਹਾਨੂੰ ਕੋਈ ਹੋਰ ਸਟੱਫ ਚਾਹੀਦਾ ਜਾਂ ਕੋਈ ਹੋਰ ਕਲਰ ਚਾਹੀਦਾ ਹੈ ਤਾਂ ਉਵੇਂ ਹੀ ਰੈਡੀ ਹੋ ਜਾਏਗਾ। ਗ੍ਰੀਨ ਕਲਰ ਦੀ ਇਸ ਦੇ ਨਾਲ ਬਾਟਮ ਹੈ, ਸ਼ਰਟ ਤੇ ਦੁਪੱਟਾ ਇਸ ਦਾ ਸੇਮ ਸਟੱਫ ਦਾ ਹੈ। ਇਹਦਾ ਵੀ ਪ੍ਰਾਈਸ ਰਹੇਗਾ ਜੀ 1650। ਨੈਕਸਟ ਆਪਣੇ ਕੋਲ ਇੱਕ ਟੈਬੀ ਲਾਈਨਿੰਗ ਦੇ ਵਿੱਚ ਆਏ ਹੈ। ਟੈਬੀ ਲਾਈਨਿੰਗ ਦੀ ਸ਼ਰਟ ਹੈ, ਟੈਬੀ ਲਾਈਨਿੰਗ ਦਾ ਹੀ ਦੁਪੱਟਾ ਹੈ। ਤੁਸੀਂ ਇਹਨੂੰ ਸ਼ਰਟ ਵੀ ਬਣਾ ਸਕਦੇ ਹੋ। ਅਗਰ ਪਲੇਨ ਸ਼ਰਟ ਬਣਾ ਕੇ ਐਮਬ੍ਰੋਇਡਰੀ ਕਰਾ ਕੇ Tie &dye ਦੁਪੱਟਾ ਕਰ ਸਕਦੇ ਹਾਂ। ਪਲੇਨ ਇਸ ਦੇ ਨਾਲ ਬਾਟਮ ਰਹੇਗੀ। ਆਪਾਂ ਇਸ ਦਾ ਦੁਪੱਟਾ ਵੀ ਬਣਾ ਸਕਦੇ ਹਾਂ ਤੇ ਸ਼ਰਟ, ਅਗਰ ਤੁਸੀਂ ਸ਼ਰਟ ਵੀ ਦੁਪੱਟਾ ਵੀ Tie &dye ਕਰਾਉਣਾ ਚਾਹੁੰਦੇ ਹੋ ਤਾਂ ਐਵੇਂ ਸੇਮ Tie &dye ਹੋ ਜਾਏਗਾ। ਤੇ ਇਹਦਾ ਪ੍ਰਾਈਸ ਰਹੇਗਾ ਜੀ 1650। ਹਾਂਜੀ, ਇਹ ਆਪਣਾ ਅਗਲਾ ਸੂਟ, ਇਹਦਾ ਕੰਟਰਾਸਟ ਵੀ ਬਹੁਤ ਹੀ ਸੋਹਣਾ ਕੰਟਰਾਸਟ ਹੈ ਇਹਦਾ। ਇਹ ਸ਼ਰਟ ਰਹੇਗੀ ਇਸ ਦੀ, ਪਲੇਨ ਬਾਟਮ। ਤੁਸੀਂ ਇਹਦੇ ਨਾਲ ਡਾਰਕ ਵਾਲੀ ਬਾਟਮ ਵੀ ਬਾਏ ਕਰ ਸਕਦੇ ਹੋ। ਕਰੀਮ ਕਲਰ ਦਾ ਦੁਪੱਟਾ, ਇਹਦਾ ਪ੍ਰਾਈਸ ਰਹੇਗਾ ਜੀ 1650। ਨੈਕਸਟ ਆਪਣਾ ਇੱਕ ਇਹ ਸੂਟ ਹੈ ਗ੍ਰੇ ਕਲਰ ਦਾ। ਬਹੁਤ ਹੀ ਸੋਹਣਾ ਕੰਟਰਾਸਟ ਹੈ ਗ੍ਰੇ ਤੇ ਪੀਚ ਦਾ। ਇਹ ਇਸ ਦਾ ਦੁਪੱਟਾ ਰਹੇਗਾ। ਤੁਸੀਂ ਦੁਪੱਟੇ ਨੂੰ Tie &dye ਵੀ ਕਰਵਾ ਸਕਦੇ ਹੋ ਤੇ ਵਰਕ ਵੀ ਹੋ ਜਾਊਗਾ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਸਾਨੂੰ ਸਕਰੀਨ ਦੇ ਉੱਤੇ ਨੰਬਰ ਦਿੱਤੇ ਤੇ ਸਾਨੂੰ ਆਰਡਰ ਦੇ ਸਕਦੇ ਹੋ, ਜਾਂ ਤੁਸੀਂ ਇਸ ਤੋਂ ਅਲੱਗ ਕੋਈ ਹੋਰ ਕਲਰ ਦਾ ਕੰਟਰਾਸਟ ਕਰਾਉਣਾ ਚਾਹੁੰਦੇ ਹੋ Tie &dye ਦਾ, ਤਾਂ ਉਹ ਵੀ ਹੋ ਜਾਏਗਾ ਜੀ। ਹਾਂਜੀ, ਇਹ ਹੈ ਜੀ ਆਪਣਾ ਅਗਲਾ ਸੂਟ। ਇਹ ਆਪਣੇ ਕੋਲ ਸਟੱਫ, ਪਲੇਨ ਸਟੱਫ ਆਇਆ ਹੈ। ਪਿੰਕ ਕਲਰ ਦਾ ਸੂਟ ਹੈ, Tie &dye ਦੁਪੱਟਾ ਹੈ। ਅਗਰ ਤੁਸੀਂ ਸ਼ਰਟ we Tie &dye ਦੀ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਮਿਲ ਜੇਗੀ ਤੇ ਇਹਦਾ ਵੀ ਪ੍ਰਾਈਸ ਰਹੇਗਾ ਜੀ 1650। ਇੱਕ ਆਪਣੇ ਕੋਲ ਆਏ ਹੈ ਕਾਟਨ ਦੇ ਸੂਟ ਆਏ ਹੈ Tie &dye ਦੇ ਵਿੱਚ। ਇਹ ਆਪਣੀ ਸ਼ਰਟ ਹੈ, ਬਾਟਮ ਤੇ Tie &dye, ਤੇ ਦੁਪੱਟਾ Tie &dye ਦਾ। ਦੁਪੱਟਾ Tie &dye, shirt printed ਤੇ ਬਾਟਮ Tie &dye। ਤਾਂ ਇਹਦਾ ਪ੍ਰਾਈਸ ਰਹੇਗਾ ਜੀ ਆਪਣਾ 1300 ਰੁਪਏ। ਇਹਦੇ ਵਿੱਚ ਆਪਣੇ ਕੋਲ ਦੋ ਕਲਰ ਹੋਰ ਨੇ। ਇੱਕ ਬਲੂ ਕਲਰ ਹੈ, ਇਹ ਵੀ ਬਹੁਤ ਸੋਹਣਾ ਪ੍ਰਿੰਟ ਤੇ ਕਲਰ ਕੰਟਰਾਸਟ ਬਹੁਤ ਸੋਹਣਾ ਹੈ। ਇਹ ਇਸ ਦੀ ਸ਼ਰਟ ਰਹੇਗੀ, Tie &dye ਦੁਪੱਟਾ ਹੈ, Tie &dye bottom ਹੈ ਤੇ ਆਪਣਾ ਸੂਟ ਦਾ ਪ੍ਰਾਈਸ ਵੀ ਰਹੂਗਾ ਜੀ 1300। ਆਪਣੇ ਕੋਲ ਇਹਦੇ ਵਿੱਚ ਇੱਕ ਹੋਰ ਕਲਰ ਹੈ। ਇਹ ਕਲਰ ਵੀ ਆਪਣਾ ਬਹੁਤ ਸੋਹਣਾ ਕਲਰ ਹੈ ਗ੍ਰੀਨ ਕਲਰ ਦਾ, ਲਾਈਟ ਐਂਡ ਡਾਰਕ the contrast ਕੀਤਾ ਹੋਇਆ ਹੈ। ਪ੍ਰਿੰਟ ਸੇਮ ਨੇ, ਕਲਰ ਇਹਦੇ ਵਿੱਚ ਆਪਣੇ ਕੋਲ ਤਿੰਨ ਹੈ। ਅਗਰ ਤੁਸੀਂ ਕਿਸੇ ਹੋਰ ਪ੍ਰਿੰਟ ਦੇ ਨਾਲ ਵੀ ਤੁਸੀਂ ਇਹਨੂੰ Tie &dye ਕਰਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਹੋ ਜਾਏਗਾ। ਇਹ ਆਪਣਾ ਦੁਪੱਟਾ ਹੈ, ਇਹ ਬਾਟਮ ਹੈ ਤੇ ਆਪਣੇ ਆਹ ਵਾਲੇ ਸੂਟਾਂ ਦਾ, ਕਾਟਨ ਵਾਲੇ ਸੂਟ ਦਾ ਪ੍ਰਾਈਸ ਰਹੇਗਾ ਜੀ 1300। Thank you ਜੀ।